ਕਾਲਜ ਦੀ ਅਧੂਰੀ ਮੁਹੱਬਤ ਰੋਡ ਕਿਨਾਰੇ ਗੋਲਗੱਪਿਆਂ ਦੀ ਰੇਹੜੀ ਲਾ ਕੇ ਖੜ੍ਹੀ ਸੀ। ਉਸ ਤੋਂ ਬਾਅਦ ਜੋ ਹੋਇਆ, ਉਹ ਸੁਣ ਕੇ ਤਾਂ ਕਿਸੇ ਦੇ ਵੀ ਸਾਹ ਰੁਕ ਜਾਣ। ਦੋਸਤੋ, ਕਦੇ-ਕਦੇ ਅਸੀਂ ਕਿਸੇ ਨੂੰ ਛੱਡ ਤਾਂ ਦਿੰਦੇ ਹਾਂ, ਪਰ ਜ਼ਿੰਦਗੀ 'ਚ ਸਾਨੂੰ ਉਹੀ ਚਿਹਰਾ ਦੁਬਾਰਾ ਦਿਖਾਈ ਦਿੰਦਾ, ਜਿਸ ਜਗ੍ਹਾ ਸਭ ਕੁਝ ਰੁਕ ਜਾਂਦਾ ਤੇ ਸਿਰਫ ਤੇ ਸਿਰਫ ਇੱਕ ਸਵਾਲ ਹੀ ਗੂੰਜਦਾ, ਜੇ ਉਸ ਦਿਨ ਮੈਂ ਕੁਝ ਕਿਹਾ ਹੁੰਦਾ ਤੇ ਕੀ ਪਤਾ ਕੁਝ ਸਭ ਕੁਝ ਸਹੀ ਹੁੰਦਾ, ਅਲੱਗ ਹੁੰਦਾ। ਕੁਝ ਮੁਲਾਕਾਤਾਂ ਰੱਬ ਦੇ ਦੁਆਰਾ ਹੁੰਦੀਆਂ ਤੇ ਵਿਛੜਨ ਦੀ ਕਹਾਣੀ ਕਿਸਮਤ ਖੁਦ ਲਿਖਦੀ ਆ। ਪਰ ਜਦ ਸਮਾਂ ਸਾਲਾਂ ਬਾਅਦ ਫਿਰ ਉਹੀ ਮੌਕਾ ਦੇ ਦੇਵੇ ਤਾਂ ਕੀ ਉਸ ਅਧੂਰੇ ਪਿਆਰ ਨੂੰ ਪੂਰਾ ਕਰ ਸਕਣਾ ਆਸਾਨ ਹੁੰਦਾ ਏ? ਦੋਸਤੋ, ਇਹ ਕਹਾਣੀ ਆ ਹਰਿਆਣੇ ਦੀ, ਜਿੱਥੇ ਗੱਡੀ ਚਲਾਉਂਦੇ ਚਲਾਉਂਦੇ ਵਿਕਰਮ ਦੀਆਂ ਨਜ਼ਰਾਂ ਸੜਕ ਦੇ ਇੱਧਰ-ਉੱਧਰ ਦੌੜ ਰਹੀਆਂ ਸੀ ਕਿ ਸ਼ਾਇਦ ਕੁਝ ਖਾਣ ਲਈ ਮਿਲ ਜਾਵੇ, ਕੋਈ ਛੋਟੀ ਰੇਹੜੀ ਹੀ ਦਿਖ ਜਾਵੇ। ਉਸ ਸਮੇਂ ਉਸ ਦੀ ਨਜ਼ਰ ਇੱਕ ਗੋਲਗੱਪਿਆਂ ਦੀ ਰੇਹੜੀ ਵੱਲ ਪਈ, ਜਿਸ ਨੂੰ ਇੱਕ ਔਰਤ ਚਲਾ ਰਹੀ ਸੀ। ਉਸ ਦੇ ਸਾਦੇ ਜਿਹੇ ਕੱਪੜੇ ਪਾਏ ਹੋਏ ਸੀ ਤੇ ਸਿਰ ਤੇ ਚੁੰਨੀ ਲਈ ਹੋਈ ਸੀ। ਬਹੁਤ ਸ਼ਾਂਤੀ ਤੇ ਸਾਦਗੀ ਦੇ ਨਾਲ ਉਹ ਗਾਹਕਾਂ ਨੂੰ ਗੋਲਗੱਪੇ ਖਵਾ ਰਹੀ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਦੀ ਮੁਸਕਾਨ ਦੇ ਪਿੱਛੇ ਕੋਈ ਪੁਰਾਣੀ ਕਹਾਣੀ ਛੁਪੀ ਹੋਵੇ। ਵਿਕਰਮ ਨੇ ਬਿਨਾਂ ਸਮਾਂ ਖਰਾਬ ਕੀਤਿਆਂ ਆਪਣੀ ਗੱਡੀ ਉਸ ਰੇਹੜੀ ਦੇ ਕੋਲ ਜਾ ਕੇ ਖੜ੍ਹੀ ਕਰ ਦਿੱਤੀ ਤੇ ਸਿੱਧਾ ਜਾ ਕੇ ਸਟੂਲ ਤੇ ਬੈਠ ਗਿਆ। ਉਸ ਨੇ ਕਿਹਾ ਕਿ ਮੈਡਮ, ਮੇਰੇ ਲਈ ਇੱਕ ਪਲੇਟ ਗੋਲਗੱਪਿਆਂ ਦੀ ਲਗਾ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੈ। ਉਸ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਬੜੇ ਹੀ ਪਿਆਰ ਨਾਲ ਗੋਲਗੱਪਿਆਂ ਨੂੰ ਬਣਾਉਣ ਲੱਗ ਪਈ। ਉਹ ਜਿਵੇਂ-ਜਿਵੇਂ ਆਪਣਾ ਚਿਹਰਾ ਰੁਮਾਲ ਨਾਲ ਸਾਫ਼ ਕਰਦਿਆਂ ਉਸ ਔਰਤ ਵੱਲ ਵੇਖਦਾ, ਉਸ ਦੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਗਈਆਂ। ਉਸ ਦੀਆਂ ਜਿਵੇਂ ਧੜਕਣਾਂ ਰੁਕ ਗਈਆਂ। ਉਸ ਦੇ ਦਿਲ ਨੇ ਉਹ ਜਾਣੇ ਪਹਿਚਾਣੇ ਚਿਹਰੇ ਨੂੰ ਪਛਾਣ ਲਿਆ ਸੀ। ਉਹ ਚਿਹਰਾ ਜੋ ਬਹੁਤ ਸਾਲ ਪਹਿਲਾਂ ਉਸ ਦੀ ਜ਼ਿੰਦਗੀ ਦੀ ਸਭ ਤੋਂ ਖੂਬਸੂਰਤ ਯਾਦ ਹੁੰਦਾ ਸੀ, ਜਿਸ ਨੂੰ ਉਹ ਕਾਲਜ ਦੇ ਦਿਨਾਂ ਵਿੱਚ ਹੱਦੋਂ ਵੱਧ ਪਿਆਰ ਕਰਦਾ ਸੀ, ਪਰ ਕਦੇ ਵੀ ਆਪਣੇ ਪਿਆਰ ਦਾ ਇਜ਼ਹਾਰ ਨਹੀਂ ਕਰ ਸਕਿਆ ਸੀ। ਵਿਕਰਮ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਉਸ ਦਾ ਦਿਮਾਗ ਪੁਰਾਣੀਆਂ ਯਾਦਾਂ ਵਿੱਚ ਡੁੱਬਣ ਲੱਗਿਆ। ਉਸ ਨੂੰ ਕਾਲਜ ਦੇ ਦਿਨ ਯਾਦ ਆ ਗਏ। ਉਹ ਕਲਾਸ, ਕੈਂਟੀਨ, ਜਿੱਥੇ ਉਹ ਹਰ ਰੋਜ਼ ਆਪਣੇ ਪਿਆਰ ਨੂੰ ਵੇਖਦਾ ਰਹਿੰਦਾ ਸੀ। ਨਾ ਕੁਝ ਕਹਿੰਦਾ ਸੀ ਤੇ ਨਾ ਕੁਝ ਸੁਣਦਾ ਸੀ। ਬਸ ਉਸ ਨੂੰ ਦੇਖਣ ਤੋਂ ਇਲਾਵਾ ਵਿਕਰਮ ਨੂੰ ਹੋਰ ਕੋਈ ਕੰਮ ਨਹੀਂ ਸੀ। ਉਹ ਉਸ ਦੇ ਪਿਆਰ ਵਿੱਚ ਡੁੱਬਿਆ ਹੋਇਆ ਸੀ। ਉਹ ਕਹਿਣ ਲੱਗਾ ਕਿ ਮਾਫ ਕਰਿਓ ਮੈਡਮ, ਪਰ ਮੈਨੂੰ ਇੱਦਾਂ ਲੱਗ ਰਿਹਾ ਕਿ ਮੈਂ ਤੁਹਾਨੂੰ ਜਾਣਦਾ। ਕੀ ਨਾਮ ਹੈ ਤੁਹਾਡਾ? ਰੂਬੀ। ਉਸ ਦੇ ਉਸ ਸਮੇਂ ਉਸ ਦੇ ਵੀ ਹੱਥ ਰੁਕ ਗਏ। ਉਸ ਦਾ ਸਾਹ ਉੱਪਰ ਥੱਲੇ ਹੋਣ ਲੱਗ ਪਿਆ ਸੀ। ਉਸ ਨੇ ਕਿਹਾ ਕਿ ਸਾਹਿਬ, ਤੁਸੀਂ ਤਾਂ ਵੱਡੇ ਲੋਕ ਹੋ, ਮੇਰੇ ਵਰਗੀ ਸਧਾਰਨ ਕੁੜੀ ਨੂੰ ਤੁਸੀਂ ਕਿਵੇਂ ਜਾਣਦੇ ਹੋ? ਵਿਕਰਮ ਨੇ ਫਿਰ ਉਸ ਨੂੰ ਇਹੀ ਸਵਾਲ ਕੀਤਾ ਕਿ ਤੁਹਾਡਾ ਨਾਮ ਰੂਬੀ ਆ?
ਉਸ ਲੜਕੀ ਨੇ ਝਿਜਕਦੇ ਹੋਏ ਹੌਲੀ ਜਿਹੀ ਜਵਾਬ ਦਿੱਤਾ ਕਿ ਹਾਂ, ਮੇਰਾ ਨਾਮ ਰੂਬੀ ਹੈ, ਪਰ ਤੁਸੀਂ ਕੌਣ ਹੋ ਸਭ? ਉਸਨੇ ਜਵਾਬ ਦਿੱਤਾ ਕਿ ਮੈਂ ਵਿਕਰਮ, ਤੇਰੀ ਹੀ ਕਲਾਸ ਵਿੱਚ ਪੜ੍ਹਦਾ ਸੀ, ਉਹ ਵਿਕਰਮ ਜਿਹੜਾ ਹਮੇਸ਼ਾ ਤੈਨੂੰ ਘੂਰਦਾ ਹੀ ਰਹਿੰਦਾ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਉਸਨੇ ਜਲਦੀ ਨਾਲ ਆਪਣਾ ਚਿਹਰਾ ਚੁੰਨੀ ਨਾਲ ਢੱਕ ਲਿਆ ਤੇ ਗੋਲ ਗੱਪਿਆਂ ਵਾਲੀ ਰੇਹੜੀ ਤੇ ਪਏ ਸਮਾਨ ਨੂੰ ਇੱਧਰ-ਉੱਧਰ ਕਰਨ ਲੱਗੀ, ਜਿਸ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਦੀ ਰਗ-ਰਗ ਵਿੱਚ ਲੁਕੀ ਹੋਈ ਪੁਰਾਣੀ ਪੀੜ ਨੂੰ ਕਿਸੇ ਨੇ ਫਿਰ ਤੋਂ ਜਗਾ ਦਿੱਤਾ ਹੋਵੇ। ਵਿਕਰਮ ਨੇ ਕਿਹਾ ਕਿ ਤੂੰ ਮੈਨੂੰ ਦੱਸ ਸਕਦੀ ਏਂ ਕਿ ਤੂੰ ਇਹਨਾਂ ਹਾਲਾਤਾਂ ਵਿੱਚ ਕਿਵੇਂ ਆ ਗਈ? ਕਾਲਜ ਦੇ ਦਿਨਾਂ ਵਿੱਚ ਤਾਂ ਤੂੰ ਸੁਪਨਿਆਂ ਨਾਲ ਜਿਉਣ ਵਾਲੀ ਬੇਬੀ ਗਰਲ ਸੀ। ਅੱਜ ਤੈਨੂੰ ਇਸ ਗੋਲਗੱਪਿਆਂ ਦੀ ਰੇਹੜੀ ਤੇ ਦੇਖ ਕੇ ਮੇਰਾ ਦਿਲ ਕੰਬ ਰਿਹਾ ਹੈ। ਕੀ ਹੋਇਆ ਤੇਰੇ ਨਾਲ? ਬਸ ਇੰਨਾ ਸੁਣਦੇ ਹੀ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਉਸ ਦੀਆਂ ਹਿਚਕੀਆਂ ਵਿਕਰਮ ਦੇ ਦਿਲ ਨੂੰ ਚੀਰ ਰਹੀਆਂ ਸਨ। ਵਿਕਰਮ ਉਸ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਲੱਗਾ। ਉਸ ਨੇ ਰੂਬੀ ਨੂੰ ਫਿਰ ਸਵਾਲ ਕੀਤਾ ਕਿ ਰੂਬੀ, ਪਲੀਜ਼ ਮੈਨੂੰ ਸਭ ਕੁਝ ਸੱਚ ਦੱਸ, ਤੇਰੇ ਨਾਲ ਕੀ ਹੋਇਆ? ਫਿਰ ਉਸ ਨੇ ਦੱਸਿਆ ਕਿ ਵਿਕਰਮ, ਕਾਲਜ ਖਤਮ ਹੋਣ ਤੋਂ ਬਾਅਦ ਮੇਰੇ ਪਾਪਾ ਨੇ ਮੇਰਾ ਵਿਆਹ ਕਰ ਦਿੱਤਾ ਸੀ। ਮੈਂ ਆਪਣੇ ਪਤੀ ਦੇ ਨਾਲ ਬਹੁਤ ਖੁਸ਼ ਸੀ, ਪਰ ਦੋ ਕੁ ਸਾਲ ਬਾਅਦ ਮੇਰੇ ਪਤੀ ਦੀ ਮੌਤ ਹੋ ਗਈ, ਕਿਉਂਕਿ ਉਸ ਨੂੰ ਇੱਕ ਭਿਆਨਕ ਬਿਮਾਰੀ ਨੇ ਘੇਰ ਲਿਆ ਸੀ। ਪਤੀ ਦੀ ਮੌਤ ਤੋਂ ਬਾਅਦ ਮੇਰੇ ਸਹੁਰੇ ਪਰਿਵਾਰ ਵਾਲਿਆਂ ਨੇ ਮੈਨੂੰ ਘਰੋਂ ਕੱਢ ਦਿੱਤਾ, ਕਿਉਂਕਿ ਮੇਰੇ ਕੋਈ ਬੱਚਾ ਨਹੀਂ ਸੀ। ਉਹਨਾਂ ਨੇ ਇਹ ਗੱਲ ਕਹੀ ਕਿ ਸਾਡੇ ਮੁੰਡੇ ਦਾ ਤਾਂ ਕੋਈ ਵਾਰਸ ਹੀ ਨਹੀਂ, ਫਿਰ ਅਸੀਂ ਤੈਨੂੰ ਇੱਥੇ ਰੱਖ ਕੇ ਕੀ ਕਰਨਾ? ਇਸ ਘਰ ਵਿੱਚ ਤੇਰੀ ਕੋਈ ਜਗ੍ਹਾ ਨਹੀਂ। ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਜਦ ਮੈਂ ਰੋਂਦੀ ਰੋਂਦੀ ਆਪਣੇ ਪੇਕੇ ਘਰ ਆਈ ਤਾਂ ਭਰਾ ਭਰਜਾਈ ਨੇ ਵੀ ਤਾਨੇ ਦੇਣੇ ਸ਼ੁਰੂ ਕਰ ਦਿੱਤੇ ਤੇ ਇਹੀ ਕਹਿੰਦੇ ਕਿ ਤੂੰ ਸਾਡੇ ਤੇ ਬੋਝ ਆ, ਅਸੀਂ ਤੈਨੂੰ ਨਹੀਂ ਰੱਖ ਸਕਦੇ। ਫਿਰ ਪਾਪਾ ਮੈਨੂੰ ਇਸ ਛੋਟੇ ਜਿਹੇ ਕਸਬੇ ਵਿੱਚ ਲੈ ਆਏ ਤੇ ਮੈਨੂੰ ਗੋਲਗੱਪਿਆਂ ਦੀ ਰੇਹੜੀ ਲਾ ਦਿੱਤੀ ਤਾਂ ਜੋ ਮੈਂ ਆਪਣੀ ਰੋਟੀ ਕਮਾ ਕੇ ਖਾ ਸਕਾਂ। ਪਾਪਾ ਦੀ ਹਾਲਤ ਵੀ ਹੁਣ ਖਰਾਬ ਹੋ ਚੁੱਕੀ ਆ, ਉਹ ਬੁੱਢੇ ਹੋ ਗਏ, ਇਸ ਲਈ ਉਹਨਾਂ ਤੋਂ ਕੰਮ ਨਹੀਂ ਹੁੰਦਾ। ਪੰਜ ਸਾਲਾਂ ਤੋਂ ਮੈਂ ਇਹੀ ਕੰਮ ਕਰਦੀ ਆ ਰਹੀ ਹਾਂ। ਇਹ ਮੇਰੀ ਜ਼ਿੰਦਗੀ ਹੈ ਤੇ ਇਹ ਮੇਰੀ ਦੁਨੀਆ। ਇਹ ਗੱਲਾਂ ਸੁਣ ਕੇ ਵਿਕਰਮ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ। ਪਰ ਰੂਬੀ ਮੁਸਕਰਾਉਂਦੇ ਹੋਏ ਕਹਿਣ ਲੱਗੀ ਕਿ ਛੱਡ ਵਿਕਰਮ ਇਹਨਾਂ ਬੀਤੀਆਂ ਹੋਈਆਂ ਗੱਲਾਂ ਨੂੰ, ਹੋਰ ਦੱਸ, ਤੇਰਾ ਵਿਆਹ ਹੋ ਗਿਆ? ਵਿਕਰਮ ਨੇ ਕਾਫੀ ਗੰਭੀਰ ਹੋ ਕੇ ਇਹ ਗੱਲ ਕਹੀ ਕਿ ਵਿਆਹ? ਮੈਂ ਤਾਂ ਅਜੇ ਤੱਕ ਵੀ ਵਿਆਹ ਨਹੀਂ ਕਰਵਾਇਆ। ਰੂਬੀ ਕਾਫੀ ਹੈਰਾਨ ਹੋ ਗਈ। ਉਸਨੇ ਪੁੱਛਿਆ ਕਿ ਤੂੰ ਕਿਉਂ? ਉਸਨੇ ਹੱਸਦੇ ਹੋਏ ਕਿਹਾ ਕਿ ਜਿਸ ਨੂੰ ਮੈਂ ਪਿਆਰ ਕਰਦਾ ਸੀ, ਉਹ ਕਿਸੇ ਹੋਰ ਦੀ ਹੋ ਗਈ ਸੀ। ਰੂਬੀ ਉਸ ਨੂੰ ਪੁੱਛਣ ਲੱਗੀ ਕਿ ਉਹ ਕੌਣ ਆ? ਵਿਕਰਮ ਨੇ ਦੱਸਿਆ ਕਿ ਰੂਬੀ, ਉਹ ਤੂੰ ਹੀ ਆ, ਤੇਰੇ ਕਰਕੇ ਮੈਂ ਵਿਆਹ ਨਹੀਂ ਕਰਵਾਇਆ। ਰੂਬੀ ਦਾ ਦਿਮਾਗ ਸੁੰਨ ਹੋ ਗਿਆ ਸੀ। ਉਸ ਦੀਆਂ ਅੱਖਾਂ ਵਿੱਚੋਂ ਲਗਾਤਾਰ ਹੰਝੂ ਵਹਿ ਰਹੇ ਸੀ। ਉਹ ਵਿਕਰਮ ਦੀਆਂ ਗੱਲਾਂ ਸੁਣ ਕੇ ਉੱਥੇ ਹੀ ਖੜ੍ਹੀ ਰਹੀ। ਉਹ ਕਿੰਨਾ ਟਾਈਮ ਵਿਕਰਮ ਦੀ ਵਿਕਰਮ ਵੱਲ ਵੇਖਦੀ ਰਹੀ, ਜਿਵੇਂ ਉਸ ਦੇ ਦਿਲ ਦੇ ਅੰਦਰ ਦੱਬਿਆ ਹੋਇਆ ਹਰ ਸਵਾਲ ਅਚਾਨਕ ਉਸ ਦੇ ਸਾਹਮਣੇ ਆ ਗਿਆ ਹੋਵੇ। ਉਹ ਕੰਬਦੀ ਹੋਈ ਆਵਾਜ਼ ਵਿੱਚ ਕਹਿਣ ਲੱਗੀ ਕਿ ਵਿਕਰਮ, ਤੂੰ ਸੱਚੀ ਮੈਨੂੰ ਪਿਆਰ ਕਰਦਾ ਸੀ? ਕੀ ਸੱਚੀ ਤੂੰ ਮੇਰੀ ਵਜ੍ਹਾ ਕਰਕੇ ਵਿਆਹ ਨਹੀਂ ਕਰਵਾਇਆ?
ਵਿਕਰਮ ਨੇ ਹਲਕੀ ਮੁਸਕਰਾਹਟ ਦੇ ਨਾਲ ਕਿਹਾ ਕਿ ਹਾਂ ਰੂਬੀ, ਕਾਲਜ ਟਾਈਮ ਤੋਂ ਮੈਂ ਤੈਨੂੰ ਪਿਆਰ ਕਰਦਾ। ਕੀ ਤੈਨੂੰ ਯਾਦ ਹੈ ਕਿ ਤੂੰ ਇੱਕ ਦਿਨ ਮੈਨੂੰ ਕਿੰਨਾ ਜ਼ਿਆਦਾ ਬੋਲੀ ਸੀ ਕਿ ਤੂੰ ਮੈਨੂੰ ਇਸ ਤਰ੍ਹਾਂ ਕਿਉਂ ਘੂਰਦਾ ਰਹਿੰਦਾ? ਤੇਰਾ ਗੁੱਸਾ ਦੇਖ ਕੇ ਮੈਂ ਡਰ ਗਿਆ ਸੀ। ਮੇਰੇ ਵਿੱਚ ਤੈਨੂੰ ਆਪਣੇ ਦਿਲ ਦੀ ਗੱਲ ਕਹਿਣ ਦੀ ਹਿੰਮਤ ਨਾ ਹੋਈ। ਉਸ ਸਮੇਂ ਮੈਂ ਇਹ ਸੋਚਿਆ ਕਿ ਮੈਂ ਕਾਲਜ ਖਤਮ ਹੋਣ ਤੋਂ ਬਾਅਦ ਕੋਈ ਵਧੀਆ ਨੌਕਰੀ ਲੱਭ ਲਵਾਂਗਾ ਤੇ ਜਦ ਪੈਸਾ ਕਮਾ ਕੇ ਵੱਡਾ ਆਦਮੀ ਬਣ ਜਾਵਾਂਗਾ ਤਾਂ ਤੇਰੇ ਘਰੇ ਰਿਸ਼ਤਾ ਭੇਜਾਂਗਾ। ਪਰ ਜਦੋਂ ਮੈਂ ਵਿਦੇਸ਼ ਤੋਂ ਵਾਪਸ ਆਇਆ ਤਾਂ ਪਤਾ ਚੱਲਿਆ ਕਿ ਤੇਰਾ ਵਿਆਹ ਹੋ ਗਿਆ। ਇਹ ਕਹਿੰਦੇ ਹੋਏ ਉਸਨੇ ਡੂੰਘਾ ਜਿਹਾ ਸਾਹ ਲਿਆ। ਉਸ ਦੀ ਆਵਾਜ਼ ਟੁੱਟਣ ਲੱਗ ਪਈ ਸੀ, ਪਰ ਫਿਰ ਕਿਹਾ ਕਿ ਰੂਬੀ, ਉਸ ਸਮੇਂ ਮੈਨੂੰ ਇਹੀ ਲੱਗਿਆ ਸੀ ਕਿ ਮੇਰੀ ਪੂਰੀ ਦੁਨੀਆ ਖਤਮ ਹੋ ਗਈ ਹੈ। ਇਸ ਲਈ ਮੈਂ ਆਪਣੀ ਮਾਂ ਨੂੰ ਇਹ ਗੱਲ ਕਹਿ ਦਿੱਤੀ ਸੀ ਕਿ ਮੈਂ ਕਦੇ ਵੀ ਵਿਆਹ ਨਹੀਂ ਕਰਵਾਉਣਾ, ਕਿਉਂਕਿ ਜਿਸ ਨੂੰ ਮੈਂ ਪਿਆਰ ਕਰਦਾ ਉਹ ਤਾਂ ਕਿਸੇ ਹੋਰ ਦੀ ਹੋ ਚੁੱਕੀ ਹੈ। ਮੈਂ ਆਪਣੇ ਪਿਆਰ ਦੇ ਨਾਲ ਹੀ ਜਿਉਂਦਾ ਰਹਾਂਗਾ। ਵਿਕਰਮ ਦੀਆਂ ਗੱਲਾਂ ਸੁਣ ਕੇ ਰੂਬੀ ਆਪਣਾ ਰੋਣਾ ਰੋਣੇ ਤੇ ਕਾਬੂ ਨਹੀਂ ਕਰ ਸਕੀ। ਉਸਨੇ ਰੋਂਦੀ ਰੋਂਦੀ ਨੇ ਵਿਕਰਮ ਨੂੰ ਕਿਹਾ ਕਿ ਵਿਕਰਮ, ਜੇ ਤੂੰ ਉਸ ਦਿਨ ਮੈਨੂੰ ਆਪਣੇ ਦਿਲ ਦੀ ਗੱਲ ਦੱਸ ਦਿੰਦਾ ਤਾਂ ਸ਼ਾਇਦ ਮੈਂ ਤੈਨੂੰ ਹਾਂ ਕਰ ਦਿੰਦੀ। ਮੈਂ ਵੀ ਤੈਨੂੰ ਮਨ ਹੀ ਵਿੱਚ ਚਾਹੁੰਦੀ ਸੀ, ਪਰ ਸ਼ਾਇਦ ਕਹਿਣ ਦਾ ਮੌਕਾ ਨਹੀਂ ਮਿਲਿਆ। ਵਿਜੇ ਨੇ ਹੱਸਦੇ ਹੋਏ ਕਿਹਾ, ਕੀ ਹੋਇਆ? ਹੁਣ ਕਿਹੜਾ ਟਾਈਮ ਲੰਘ ਗਿਆ? ਹੁਣ ਕਿਹੜਾ ਆਪਾਂ ਇੱਕ ਨਹੀਂ ਹੋ ਸਕਦੇ? ਇਸ ਗੱਲ ਤੇ ਰੂਬੀ ਨੇ ਕਿਹਾ ਕਿ ਵਿਕਰਮ, ਤੂੰ ਪਾਗਲ ਹੈ। ਤੂੰ ਕਿੱਥੇ, ਮੈਂ ਕਿੱਥੇ? ਤੇਰੇ ਕੋਲ ਪੈਸਾ, ਤੂੰ ਇੱਜ਼ਤਦਾਰ ਇਨਸਾਨ, ਮੇਰੇ ਕੋਲ ਕੀ ਹੈ? ਇਹ ਗੋਲਗੱਪਿਆਂ ਦੀ ਰੇਹੜੀ। ਇਹ ਕਹਿ ਕੇ ਉਹ ਫਿਰ ਰੋਣ ਲੱਗ ਪਈ। ਮੇਰੇ ਪਾਪਾ ਕੋਲ ਤੈਨੂੰ ਦੇਣ ਵਾਸਤੇ ਕੁਝ ਵੀ ਨਹੀਂ। ਵਿਕਰਨ ਵਿਕਰਮ ਨੇ ਕਿਹਾ, ਰੂਬੀ, ਮੈਨੂੰ ਕੁਝ ਨਹੀਂ ਚਾਹੀਦਾ। ਜੇ ਚਾਹੀਦਾ ਤਾਂ ਸਿਰਫ ਤੂੰ, ਇਸ ਤੋਂ ਇਲਾਵਾ ਕੁਝ ਹੋਰ ਨਹੀਂ। ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਤੈਨੂੰ ਆਪਣੀ ਪਤਨੀ ਦੇ ਰੂਪ ਵਿੱਚ ਅਪਣਾਉਣਾ ਚਾਹੁੰਦਾ। ਉਸਨੇ ਫਿਰ ਆਪਣਾ ਚਿਹਰਾ ਚੁੰਨੀ ਨਾਲ ਢੱਕ ਲਿਆ ਤੇ ਕਹਿਣ ਲੱਗੀ ਕਿ ਨਹੀਂ ਵਿਕਰਮ, ਤੂੰ ਕਿਸੇ ਹੋਰ ਨਾਲ ਵਿਆਹ ਕਰਵਾ ਲੈ, ਕਿਉਂਕਿ ਮੈਂ ਤੇਰੇ ਲਾਇਕ ਨਹੀਂ। ਮੈਂ ਸਿਰਫ ਇੱਕ ਸਧਾਰਨ ਆਮ ਜਿਹੀ ਲੜਕੀ ਹਾਂ ਜਿਸ ਨੂੰ ਸਾਰਿਆਂ ਨੇ ਛੱਡ ਦਿੱਤਾ ਸੀ, ਜਿਸ ਨੂੰ ਸਾਰਿਆਂ ਨੇ ਬੋਝ ਸਮਝਿਆ ਸੀ। ਮੈਂ ਆਪਣੇ ਨਾਲ ਨਾਲ ਤੇਰੀ ਜ਼ਿੰਦਗੀ ਖਰਾਬ ਨਹੀਂ ਕਰਨਾ ਚਾਹੁੰਦੀ। ਵਿਕਰਮ ਨੇ ਉਸ ਨੂੰ ਗਲ ਨਾਲ ਲਾਇਆ ਤੇ ਕਿਹਾ ਕਿ ਰੂਬੀ, ਤੂੰ ਮੇਰੀ ਕਿਸਮਤ ਹੈ। ਤੇਰੇ ਬਿਨਾਂ ਮੇਰੀ ਜ਼ਿੰਦਗੀ ਕੁਝ ਵੀ ਨਹੀਂ। ਮੈਂ ਅੱਜ ਵੀ ਤੈਨੂੰ ਓਨਾ ਹੀ ਪਿਆਰ ਕਰਦਾ ਜਿੰਨਾ ਕਾਲਜ ਟਾਈਮ ਕਰਦਾ ਸੀ। ਇਹ ਸਭ ਗੱਲਾਂ ਸੁਣ ਕੇ ਰੂਬੀ ਗੁੱਸੇ ਵਿੱਚ ਬੋਲਣ ਲੱਗ ਪਈ ਤੇ ਕਹਿੰਦੀ ਕਿ ਇਹ ਫਿਲਮੀ ਡਾਇਲੌਗ ਨਾ ਮਾਰ, ਚੁੱਪ ਕਰਕੇ ਆਪਣੀ ਗੱਡੀ ਵਿੱਚ ਬੈਠ ਤੇ ਆਪਣੇ ਘਰ ਚਲਾ ਜਾ। ਪਰ ਹਾਂ, ਗੋਲ ਗੱਪੇ ਖਾ ਕੇ ਜਾਵੀਂ, ਤੂੰ ਆਪ ਹੀ ਕਿਹਾ ਸੀ ਕਿ ਤੈਨੂੰ ਬਹੁਤ ਭੁੱਖ ਲੱਗੀ ਹੈ। ਵਿਕਰਮ ਨੇ ਕਿਹਾ ਕਿ ਹਾਂ ਹਾਂ, ਗੋਲ ਗੱਪੇ ਤਾਂ ਖਾਵਾਂਗਾ ਹੀ, ਪਰ ਕੱਲ੍ਹ ਫੇਰ ਆਵਾਂਗਾ। ਪਰ ਕੱਲ੍ਹ ਮੈਂ ਆਪਣੀ ਮਾਂ ਦੇ ਨਾਲ ਆਵਾਂਗਾ ਤੇ ਤੈਨੂੰ ਆਪਣੀ ਪਤਨੀ ਬਣਾ ਕੇ ਲੈ ਕੇ ਜਾਵਾਂਗਾ।
ਇਸ ਤੇ ਰੂਬੀ ਨੂੰ ਫਿਰ ਗੁੱਸਾ ਚੜ੍ਹ ਗਿਆ ਤੇ ਕਹਿਣ ਲੱਗੀ ਕਿ ਵਿਕਰਮ, ਤੂੰ ਪਾਗਲ ਹੋ ਗਿਆ। ਜਦ ਮੈਂ ਤੈਨੂੰ ਜਵਾਬ ਦੇ ਦਿੱਤਾ, ਫਿਰ ਤੂੰ ਕਿਉਂ ਜਦ ਜਿੱਦ ਕਰ ਰਿਹਾ? ਵਿਕਰਮ ਨੇ ਉਸ ਦੇ ਕੰਨ ਵਿੱਚ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਹੀ ਪੈਣਾ, ਤੈਨੂੰ ਮੇਰੇ ਨਾਲ ਵਿਆਹ ਕਰਵਾਉਣਾ ਹੀ ਪੈਣਾ। ਕੱਲ੍ਹ ਮੈਂ ਫੇਰ ਆਵਾਂਗਾ ਤੇ ਕੱਲ੍ਹ ਮੇਰੇ ਵਾਸਤੇ ਇੱਕ ਪਲੇਟ ਬਚਾ ਕੇ ਰੱਖੀਂ। ਵਿਕਰਮ ਨੇ ਗੋਲਗੱਪੇ ਖਾਧੇ ਤੇ ਖੁਸ਼ੀ-ਖੁਸ਼ੀ ਆਪਣੇ ਗੱਡੀ ਵਿੱਚ ਬੈਠ ਕੇ ਘਰ ਨੂੰ ਚਲਾ ਗਿਆ। ਰੂਬੀ ਦੀਆਂ ਅੱਖਾਂ ਉਸ ਰਾਹ ਨੂੰ ਹੀ ਵੇਖਦੀਆਂ ਰਹੀਆਂ, ਜਿਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਸ ਦੇ ਸਾਹ ਉਸ ਗੱਡੀ ਦੇ ਨਾਲ ਹੀ ਚੱਲਦੇ ਹੋਣ। ਉਹ ਮਨ ਹੀ ਵਿੱਚ ਮਨ ਵਿੱਚ ਇਹ ਸੋਚ ਰਹੀ ਸੀ ਕਿ ਕੱਲ੍ਹ ਫੇਰ ਉਹ ਆਵੇਗਾ, ਕੀ ਸੱਚੀ ਉਹ ਮੈਨੂੰ ਅਪਣਾਊਗਾ, ਕੀ ਮੈਂ ਉਸ ਦੇ ਲਾਇਕ ਹਾਂ? ਅਗਲੇ ਹੀ ਦਿਨ ਵਿਕਰਮ ਆਪਣੀ ਮਾਂ ਦੇ ਸਾਹਮਣੇ ਜਾ ਕੇ ਖੜ੍ਹ ਗਿਆ ਤੇ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਮਾਂ, ਹੁਣ ਮੈਂ ਵਿਆਹ ਕਰਾਉਣਾ, ਆਪਣਾ ਘਰ ਵਸਾਉਣਾ। ਇਹ ਸੁਣ ਕੇ ਉਸ ਦੀ ਮਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ, ਕਿਉਂਕਿ ਵਿਕਰਮ ਤਾਂ ਬਹੁਤ ਸਾਲਾਂ ਤੋਂ ਵਿਆਹ ਲਈ ਇਨਕਾਰ ਕਰਦਾ ਰਿਹਾ ਸੀ। ਮਾਂ ਨੇ ਪੁੱਛਿਆ ਕਿ ਵਿਕਰਮ, ਤੂੰ ਇਹ ਫੈਸਲਾ ਅਚਾਨਕ ਕਿਵੇਂ ਕਰ ਲਿਆ? ਪਹਿਲਾਂ ਤਾਂ ਤੂੰ ਵਿਆਹ ਦਾ ਨਾਮ ਸੁਣਦੇ ਹੀ ਗੁੱਸੇ ਹੋ ਜਾਂਦਾ ਸੀ, ਅੱਜ ਇੰਨਾ ਖੁਸ਼ ਹੋ ਕੇ ਵਿਆਹ ਦਾ ਨਾਮ ਕਿਵੇਂ ਲੈ ਰਿਹਾ? ਉਸਨੇ ਆਪਣੀ ਮਾਂ ਨੂੰ ਸਾਰੀ ਸੱਚਾਈ ਦੱਸੀ ਤੇ ਮਾਂ ਕੱਲ੍ਹ ਤੇ ਮਾਂ ਕੱਲ੍ਹ ਮੈਨੂੰ ਮੇਰਾ ਪਿਆਰ ਮਿਲ ਗਿਆ, ਜਿਸ ਕਰਕੇ ਮੈਂ ਅੱਜ ਤੱਕ ਵਿਆਹ ਨਹੀਂ ਕਰਵਾਇਆ ਸੀ। ਵਿਕਰਮ ਨੇ ਸਾਰੀਆਂ ਗੱਲਾਂ ਆਪਣੀ ਮਾਂ ਨੂੰ ਵਿਸਤਾਰ 'ਚ ਦੱਸੀਆਂ ਕਿ ਕਿਵੇਂ ਉਹ ਕਾਲਜ ਟਾਈਮ ਰੂਪੀ ਨੂੰ ਪਿਆਰ ਕਰਦਾ ਸੀ ਤੇ ਕਿਵੇਂ ਉਸ ਦਾ ਵਿਆਹ ਕਿਸੇ ਹੋਰ ਨਾਲ ਹੋ ਗਿਆ ਸੀ। ਇਹ ਵੀ ਦੱਸਿਆ ਕਿ ਉਹ ਇੰਨੇ ਸਾਲਾਂ ਤੋਂ ਜਿਸ ਦੀ ਯਾਦ ਵਿੱਚ ਜਿਉਂਦਾ ਜਿਉਂ ਰਿਹਾ ਸੀ, ਅੱਜ ਕੱਲ੍ਹ ਅਚਾਨਕ ਉਹ ਮੈਨੂੰ ਮੇਰਾ ਪਿਆਰ ਗੋਲ ਗੱਪਿਆਂ ਦੀ ਰੇਹੜੀ 'ਤੇ ਮਿਲਿਆ। ਉਹ ਅੱਜ ਵੀ ਦੁਖੀ ਹੈ ਤੇ ਟੁੱਟੀ ਹੋਈ ਆ, ਪਰ ਉਸਨੇ ਆਪਣੀ ਮਿਹਨਤ ਨਾਲ ਆਪਣੇ ਆਪ ਨੂੰ ਸੰਭਾਲਿਆ। ਮਾਂ ਨੇ ਵਿਕਰਮ ਦੇ ਸਿਰ 'ਤੇ ਹੱਥ ਰੱਖਦਿਆਂ ਕਿਹਾ ਕਿ ਪੁੱਤ, ਜੇ ਤੇਰਾ ਪਿਆਰ ਸੱਚਾ ਤਾਂ ਤੈਨੂੰ ਜ਼ਰੂਰ ਮਿਲੇਗਾ। ਜੇ ਤੂੰ ਚਾਹੇ ਤਾਂ ਆਪਾਂ ਹੁਣੇ ਹੀ ਵਿਆਹ ਕੇ ਲੈ ਆਉਂਦੇ ਹਾਂ। ਉਸਨੇ ਹੱਸਦੇ ਹੋਏ ਕਹਿਣ ਲੱਗਾ ਕਿ ਮਾਂ, ਮੈਂ ਅੱਜ ਹੀ ਤੁਹਾਨੂੰ ਉਸ ਦੇ ਕੋਲ ਲੈ ਚੱਲਦਾ। ਮਾਂ ਕਹਿਣ ਲੱਗੀ ਕਿ ਹਾਂ ਪੁੱਤ, ਅੱਜ ਤੇਰਾ ਸੁਪਨਾ ਪੂਰਾ ਕਰਨ ਦਾ ਸਮਾਂ ਆ ਚੁੱਕਿਆ। ਮਾਂ ਪੁੱਤ ਗੱਡੀ ਵਿੱਚ ਬੈਠ ਕੇ ਸਿੱਧਾ ਰੂਪੀ ਦੇ ਕੋਲ ਚੱਲ ਪਹੁੰਚੇ। ਸ਼ਾਇਦ ਰੂਬੀ ਉਹਨਾਂ ਦਾ ਇੰਤਜ਼ਾਰ ਕਰ ਰਹੀ ਸੀ। ਉਸ ਦਾ ਦਿਲ ਇਹ ਕਹਿ ਰਿਹਾ ਸੀ ਕਿ ਵਿਕਰਮ ਜ਼ਰੂਰ ਵਾਪਸ ਆਵੇਗਾ। ਉਸ ਨੇ ਆਉਂਦਿਆਂ ਹੀ ਰੂਬੀ ਨੂੰ ਕਿਹਾ ਕਿ ਮੈਡਮ, ਅੱਜ ਸਪੈਸ਼ਲ ਗੋਲ ਗੱਪੇ ਬਣਾਇਓ, ਕਿਉਂਕਿ ਅੱਜ ਮੇਰੀ ਮਾਂ ਨੇ ਖਾਣੇ ਆ। ਵਿਕਰਮ ਦੀ ਮਾਂ ਨੇ ਰੂਬੀ ਨੂੰ ਘੁੱਟ ਬਾਹਾਂ ਵਿੱਚ ਘੁੱਟ ਲਿਆ ਤੇ ਕਿਹਾ, ਪੁੱਤ, ਕੱਲ੍ਹ ਤਾਂ ਤੂੰ ਮੇਰੇ ਪੁੱਤ ਨੂੰ ਨਾਂਹ ਕਰ ਦਿੱਤੀ ਸੀ, ਪਰ ਅੱਜ ਮੈਂ ਤੇਤੋਂ ਨਾਂਹ ਨਹੀਂ ਸੁਣਨੀ। ਅੱਜ ਮੈਂ ਤੈਨੂੰ ਆਪਣੀ ਨੂੰਹ ਬਣਾ ਕੇ ਸਾਹ ਲੈਣਾ। ਰੂਬੀ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਾ। ਉਸਨੇ ਫਿਰ ਤੋਂ ਰੋਣਾ ਸ਼ੁਰੂ ਕਰ ਦਿੱਤਾ। ਰੂਬੀ ਕਹਿਣ ਲੱਗੀ ਕਿ ਮਾਂ, ਤੁਸੀਂ ਇਹ ਕੀ ਕਹਿ ਰਹੇ ਹੋ? ਮੈਂ ਗੋਲਗੱਪੇ ਵੇਚਦੀ ਹਾਂ, ਸੜਕ ਕਿਨਾਰੇ ਖੜ੍ਹੀ ਹਾਂ, ਮੈਂ ਤੁਹਾਡੇ ਘਰ ਦੀ ਨੂੰਹ ਬਣਨ ਦੇ ਲਾਇਕ ਨਹੀਂ। ਮਾਂ ਨੇ ਕਿਹਾ ਰੂਪੀ ਦੇ ਸਿਰ 'ਤੇ ਹੱਥ ਰੱਖਦਿਆਂ ਹੋਇਆਂ ਕਿਹਾ, ਬੇਟੀ, ਤੇਰੀ ਕੀਮਤ ਤੇਰੇ ਤੇਰਾ ਦਿਲ ਤੈਅ ਕਰਦਾ ਹੈ, ਤੇਰੇ ਹਾਲਾਤ ਨਹੀਂ। ਤੇਰੀ ਮਿਹਨਤ, ਤੇਰੀ ਸੱਚਾਈ ਸਭ ਤੋਂ ਵੱਡੀ ਹੈ।
ਮੇਰਾ ਬੇਟਾ ਤੈਨੂੰ ਆਪਣੀ ਪਤਨੀ ਮੰਨ ਚੁੱਕਿਆ ਤੇ ਮੈਂ ਆਪਣੀ ਨੂੰਹ। ਹੁਣ ਇਸ ਰਿਸ਼ਤੇ ਵਿੱਚ ਕੋਈ ਫਰਕ ਨਹੀਂ ਬਚਿਆ। ਰੂਪੀ ਨੇ ਇੱਕ ਵਾਰ ਫਿਰ ਵਿਕਰਮ ਨੂੰ ਪੁੱਛਿਆ ਕਿ ਤੂੰ ਸੱਚ ਵਿੱਚ ਮੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ? ਕੀ ਤੂੰ ਆਪਣੀ ਜ਼ਿੰਦਗੀ ਬਰਬਾਦ ਕਰਨ ਲਈ ਤਿਆਰ ਹੈ? ਵਿਕਰਮ ਨੇ ਝੱਟ ਹੀ ਜਵਾਬ ਦਿੱਤਾ ਕਿ ਮੇਰੀ ਜ਼ਿੰਦਗੀ ਬਰਬਾਦ ਉਸ ਸਮੇਂ ਹੋਣੀ ਜੇ ਤੂੰ ਮੇਰੀ ਜ਼ਿੰਦਗੀ ਮੇਰੀ ਜ਼ਿੰਦਗੀ ਵਿੱਚ ਤੂੰ ਨਾ ਆਉਂਦੀ।
ਹੋਣੀ ਸੀ ਜੇ।
ਮਾਂ ਨੇ ਰੂਬੀ ਦੇ ਬਜ਼ੁਰਗ ਪਿਤਾ ਨੂੰ ਆਪਣੇ ਕੋਲ ਬੁਲਾਇਆ ਤੇ ਹੱਥ ਜੋੜਦਿਆਂ ਕਿਹਾ ਕਿ ਭਾਈ ਸਾਹਿਬ, ਅੱਜ ਤੋਂ ਤੁਹਾਡੀ ਬੇਟੀ ਮੇਰੀ ਘਰ ਦੀ ਨੂੰਹ ਆ। ਅਸੀਂ ਇਸ ਨੂੰ ਬਹੁਤ ਧੂਮ-ਧਾਮ ਦੇ ਨਾਲ ਆਪਣੇ ਘਰ ਲੈ ਜਾਵਾਂਗੇ। ਰੂਪੀ ਦੇ ਪਿਤਾ ਨੇ ਵਿਕਰਮ ਦੀ ਮਾਂ ਦੇ ਅੱਗੇ ਹੱਥ ਜੋੜ ਦਿੱਤੇ। ਉਹਨਾਂ ਦੇ ਹੰਝੂ ਰੁਕਣ ਦਾ ਨਾਮ ਨਹੀਂ ਸੀ ਲੈ ਰਹੇ। ਉਹ ਕਹਿਣ ਲੱਗੇ, ਭੈਣ ਜੀ, ਤੁਸੀਂ ਮੇਰੀ ਬੇਟੀ ਨੂੰ ਇੱਜ਼ਤ ਤੇ ਇੱਕ ਨਵੀਂ ਜ਼ਿੰਦਗੀ ਦਿੱਤੀ ਆ, ਤੁਸੀਂ ਤਾਂ ਰੱਬ ਬਣ ਕੇ ਆਏ ਹੋ। ਮਾਂ ਨੇ ਉਹਨਾਂ ਨੂੰ ਗਲੇ ਲਾਇਆ ਤੇ ਕਿਹਾ ਕਿ ਅੱਜ ਤੋਂ ਤੁਹਾਡੀ ਬੇਟੀ ਸਾਡੀ ਬੇਟੀ ਹੈ। ਵਿਆਹ ਅਗਲੇ ਦਿਨ ਹੀ ਹੋਣਾ ਸੀ। ਵਿਕਰਮ ਨੇ ਰੂਬੀ ਨੂੰ ਆਪਣੇ ਨਾਲ ਗੱਡੀ 'ਚ ਬਿਠਾਇਆ ਤੇ ਬਾਜ਼ਾਰ ਬਾਜ਼ਾਰੋਂ ਕੁਝ ਨਵੀਆਂ ਸਾੜੀਆਂ ਤੇ ਜੁੱਤੀਆਂ ਤੇ ਹੋਰ ਸਮਾਨ ਵੀ ਲੈ ਕੇ ਦਿੱਤਾ। ਉਹ ਉਸ ਨੂੰ ਬਿਊਟੀ ਪਾਰਲਰ ਵੀ ਲੈ ਗਿਆ ਤੇ ਕਹਿ ਰਿਹਾ ਸੀ ਕਿ ਕੱਲ੍ਹ ਤੂੰ ਇਸ ਸ਼ਹਿਰ ਦੀ ਸਭ ਤੋਂ ਖੂਬਸੂਰਤ ਵਹੁਟੀ ਬਣੇਗੀ। ਅਗਲੇ ਦਿਨ ਵਿਕਰਮ ਆਪਣੀ ਮਾਂ, ਪੂਰੇ ਪਰਿਵਾਰ ਤੇ ਬਰਾਤ ਨੂੰ ਲੈ ਕੇ ਰੂਪੀ ਦੇ ਘਰ ਪਹੁੰਚਿਆ। ਵਿਕਰਮ ਨੇ ਪਹਿਲਾਂ ਹੀ ਸਾਰਾ ਪ੍ਰਬੰਧ ਕਰ ਲਿਆ ਸੀ। ਸਾਰੇ ਲੋਕ ਰੂਪੀ ਨੂੰ ਦੇਖ ਕੇ ਹੈਰਾਨ ਸੀ, ਕਿਉਂਕਿ ਕਿਸੇ ਨੂੰ ਇਸ ਗੱਲ ਤੇ ਯਕੀਨ ਨਹੀਂ ਸੀ ਹੋ ਰਿਹਾ ਕਿ ਇੱਕ ਅਮੀਰ ਲੜਕਾ ਸੜਕ ਕਿਨਾਰੇ ਗੋਲਗੱਪਿਆਂ ਦੀ ਰੇਹੜੀ ਵਾਲੀ ਲਾਉਣ ਵਾਲੀ ਲੜਕੀ ਨਾਲ ਕਿਵੇਂ ਵਿਆਹ ਕਰਵਾ ਸਕਦਾ ਹੈ। ਕਈ ਲੋਕ ਤਾਂ ਇਹ ਵੀ ਗੱਲਾਂ ਕਰ ਰਹੇ ਸੀ ਕਿ ਇਹ ਹੁੰਦਾ ਸੱਚਾ ਪਿਆਰ। ਵਿਕਰਮ ਅਤੇ ਰੂਪੀ ਦਾ ਵਿਆਹ ਬਹੁਤ ਵੱਡੀ ਮਿਸਾਲ ਬਣ ਚੁੱਕਿਆ ਸੀ। ਵਿਕਰਮ ਰੂਪੀ ਨੂੰ ਆਪਣੀ ਪਤਨੀ ਬਣਾ ਕੇ ਬੜੇ ਮਾਨ ਸਨਮਾਨ ਦੇ ਨਾਲ ਆਪਣੇ ਘਰ ਲੈ ਆਇਆ। ਉਸਨੇ ਨਾਲ ਨਾਲ ਵਿਕਰ ਉਸ ਦੇ ਨਾਲ ਨਾਲ ਵਿਕਰਮ ਆਪਣੇ ਸਹੁਰੇ ਨੂੰ ਵੀ ਆਪਣੇ ਨਾਲ ਹੀ ਲੈ ਆਇਆ। ਉਸਨੇ ਉਸ ਸਮੇਂ ਇਹੀ ਗੱਲ ਕਹੀ ਸੀ ਕਿ ਇਹ ਮੇਰੇ ਪਿਤਾ ਜੀ ਆ ਤੇ ਇਹਨਾਂ ਦੀ ਜ਼ਿੰਮੇਵਾਰੀ ਮੈਂ ਲੈਂਦਾ ਹਾਂ। ਵਿਕਰਮ ਦੇ ਪਰਿਵਾਰ ਵਾਲੇ ਵੀ ਆਪਣੀ ਨੂੰਹ ਨੂੰ ਰਾਜ ਕਰਾਉਂਦੇ ਸੀ। ਵਿਕਰਮ ਨੇ ਸ਼ਹਿਰ ਵਿੱਚ ਆਪਣਾ ਬਿਜ਼ਨਸ ਸ਼ੁਰੂ ਕਰ ਲਿਆ ਸੀ। ਇਸ ਬਿਜ਼ਨਸ ਵਿੱਚ ਰੂਪੀ ਨੇ ਵੀ ਆਪਣੇ ਪਤੀ ਦਾ ਪੂਰਾ ਸਾਥ ਦਿੱਤਾ ਤੇ ਹਮੇਸ਼ਾ ਉਸਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਰਹੀ। ਕੁਝ ਸਮੇਂ ਬਾਅਦ ਰੂਪੀ ਨੇ ਇੱਕ ਬਹੁਤ ਪਿਆਰੀ ਬੱਚੀ ਨੂੰ ਜਨਮ ਦਿੱਤਾ। ਵਿਕਰਮ ਨੇ ਆਪਣੀ ਬੇਟੀ ਨੂੰ ਗੋਦ ਵਿੱਚ ਚੁੱਕਦਿਆਂ ਕਿਹਾ ਕਿ ਹੁਣ ਮੇਰਾ ਪਰਿਵਾਰ ਪੂਰਾ ਹੋ ਗਿਆ। ਪਰ ਰੂਪੀ ਦੇ ਦਿਲ ਵਿੱਚ ਹਜੇ ਵੀ ਇੱਕ ਸਵਾਲ ਸੀ। ਉਸ ਨੇ ਆਪਣੇ ਪਤੀ ਨੂੰ ਕਿਹਾ ਕਿ ਮੈਂ ਆਪਣੇ ਉਸ ਸਹੁਰੇ ਘਰ ਜਾ ਸਕਦੀ ਹਾਂ ਜਿੱਥੇ ਮੈਨੂੰ ਬੇਇੱਜ਼ਤੀ ਕਰਕੇ ਕੱਢ ਦਿੱਤਾ ਗਿਆ ਸੀ। ਵਿਕਰਮ ਨੇ ਆਪਣੀ ਪਤਨੀ ਦੀਆਂ ਅੱਖਾਂ ਵਿੱਚ ਦੇਖਿਆ ਤੇ ਹੱਸਦੇ ਹੋਏ ਕਿਹਾ ਕਿ ਤੇਰੀ ਹਰ ਇੱਕ ਇੱਛਾ ਮੇਰੇ ਲਈ ਹੁਕਮ ਆ, ਕੱਲ੍ਹ ਆਪਾਂ ਜ਼ਰੂਰ ਚੱਲਾਂਗੇ। ਅਗਲੇ ਦਿਨ ਵਿਕਰਮ ਆਪਣੀ ਪਤਨੀ ਅਤੇ ਆਪਣੀ ਛੋਟੀ ਜਿਹੀ ਬੱਚੀ ਨੂੰ ਨਾਲ ਲੈ ਕੇ ਉਸਦੇ ਸਹੁਰੇ ਘਰ ਚਲਾ ਗਿਆ, ਜਿਸ ਘਰ ਵਿੱਚ ਕਦੇ ਉਸ ਨੂੰ ਮਿਹਣਿਆਂ ਵਿੱਚ ਤੋਲ ਕੇ, ਧੱਕੇ ਮਾਰ ਕੇ, ਬੇਇੱਜ਼ਤੀ ਕਰਕੇ ਘਰੋਂ ਕੱਢ ਦਿੱਤਾ ਗਿਆ ਸੀ, ਜਿਸ ਨੇ ਉਸ ਨੂੰ ਇਹ ਗੱਲ ਕਹੀ ਸੀ ਕਿ ਜਿਸ ਦਾ ਪਤੀ ਨਹੀਂ, ਉਸ ਦਾ ਇਸ ਘਰ ਵਿੱਚ ਰਹਿਣ ਦਾ ਕੋਈ ਮਤਲਬ ਨਹੀਂ।
ਵਿਕਰਮ ਦੇ ਕਦਮ ਰੁਕੇ ਹੋਏ ਸੀ, ਪਰ ਰੂਬੀ ਦੇ ਦਿਲ ਦੀਆਂ ਧੜਕਣਾਂ ਤੇਜ਼ ਸੀ, ਕਿਉਂਕਿ ਅੱਜ ਉਹ ਉਸ ਘਰ ਦੇ ਸਾਹਮਣੇ ਖੜ੍ਹੀ ਸੀ ਜਿਸ ਘਰ 'ਚੋਂ ਉਸ ਨੂੰ ਬੇਇੱਜ਼ਤ ਕੀਤਾ ਗਿਆ ਸੀ। ਜਿਵੇਂ ਹੀ ਉਸ ਦੇ ਸਹੁਰੇ ਪਰਿਵਾਰ ਵਾਲਿਆਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਉਹ ਆਪਣੇ ਸਾਹਮਣੇ ਰੂਪੀ ਨੂੰ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਦੇ ਸਾਹਮਣੇ ਉਹੀ ਰੂਪੀ ਖੜ੍ਹੀ ਸੀ, ਪਰ ਇਸ ਵਾਰ ਉਹ ਬਿਖਰੀ ਹੋਈ ਨਹੀਂ ਸੀ, ਬਲਕਿ ਇਸ ਵਾਰ ਉਸ ਨੂੰ ਕਿਸੇ ਉਸ ਦੀ ਹਾਲਤ ਦੇਖ ਕੇ ਨਹੀਂ, ਉਸ ਨੂੰ ਦਿਲੋਂ ਪਿਆਰ ਕੀਤਾ ਸੀ, ਜਿਸ ਨੇ ਉਸ ਦਾ ਘਰ, ਉਸ ਦਾ ਪਿਆ ਪਰਿਵਾਰ, ਉਸ ਦਾ ਪਿਆਰ, ਸਨਮਾਨ ਉਸ ਨੂੰ ਵਾਪਸ ਕੀਤਾ ਸੀ। ਰੂਪੀ ਨੇ ਆਪਣੀ ਪਹਿਲੀ ਸੱਸ ਨੂੰ ਕਿਹਾ ਕਿ ਤੁਹਾਨੂੰ ਯਾਦ ਹੈ ਕਿ ਤੁਸੀਂ ਮੈਨੂੰ ਉਸ ਦਿਨ ਇਹ ਗੱਲ ਕਹੀ ਸੀ ਕਿ ਤੇਰਾ ਇਸ ਦੁਨੀਆ 'ਚ ਕੋਈ ਨਹੀਂ, ਫਿਰ ਤੂੰ ਇਸ ਘਰ ਵਿੱਚ ਰਹਿ ਕੇ ਕਰਨਾ ਵੀ ਕੀ ਹੈ? ਉਸ ਸਮੇਂ ਮੈਂ ਇਕੱਲੀ ਸੀ, ਪਰ ਅੱਜ ਮੇਰੇ ਕੋਲ ਸਭ ਕੁਝ ਹੈ। ਅੱਜ ਮੇਰੇ ਕੋਲ ਉਹ ਪਤੀ ਹੈ ਜਿਸਨੇ ਕਦੀ ਮੇਰੀ ਮਜਬੂਰੀ ਤੋਂ ਨਹੀਂ, ਮੈਨੂੰ ਦਿਲ ਤੋਂ ਚਾਹਿਆ। ਅੱਜ ਮੇਰੇ ਕੋਲ ਉਹ ਬੇਟੀ ਹੈ ਜਿਸ ਨੂੰ ਮੈਂ ਆਪਣੀ ਜਾਨ ਤੋਂ ਵੀ ਵੱਧ ਪਿਆਰ ਕਰਦੀ ਹਾਂ। ਅੱਜ ਮੇਰੇ ਕੋਲ ਉਹ ਘਰ ਹੈ ਜਿਸ ਵਿੱਚ ਮੈਨੂੰ ਇੱਜ਼ਤ ਸਨਮਾਨ ਮਿਲ ਰਿਹਾ ਹੈ। ਉਹ ਘਰ ਜਿਸ ਨੇ ਮੈਨੂੰ ਮੇਰੀ ਆਪਣੀ ਅਸਲੀ ਪਹਿਚਾਣ ਦਿੱਤੀ। ਉਸਨੇ ਉਸ ਦੇ ਸਹੁਰੇ ਪਰਿਵਾਰ ਵਾਲਿਆਂ ਨੇ ਦੇ ਚਿਹਰਿਆਂ 'ਤੇ ਸ਼ਰਮ ਸਾਫ਼ ਦਿਖਾਈ ਦੇ ਰਹੀ ਸੀ। ਉਹ ਚੁੱਪਚਾਪ ਉੱਥੇ ਖੜ੍ਹੇ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਉਹਨਾਂ ਦੀ ਜ਼ੁਬਾਨ ਹੁਣ ਉਹਨਾਂ ਦਾ ਸਾਥ ਨਹੀਂ ਦੇ ਰਹੀ ਸੀ। ਰੂਬੀ ਨੇ ਉਹਨਾਂ ਨੂੰ ਇੱਕ ਗੱਲ ਕਹੀ ਕਿ ਅੱਜ ਮੈਂ ਇੱਥੇ ਤੁਹਾਨੂੰ ਕੋਈ ਮਿਹਣਾ ਦੇਣ ਨਹੀਂ ਆਈ ਤੇ ਨਾ ਹੀ ਕੋਈ ਬਦਲਾ ਲੈਣ ਆਈ ਹਾਂ। ਮੈਂ ਤਾਂ ਬਸ ਇਹ ਦਿਖਾਉਣ ਆਈ ਹਾਂ ਕਿ ਸਮਾਂ ਬਦਲਦਾ, ਹਾਲਾਤ ਬਦਲਦੇ ਆ। ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹਦੇ ਨਾਲ ਕੋਈ ਨਹੀਂ ਹੁੰਦਾ, ਉਹਦੇ ਨਾਲ ਰੱਬ ਹੁੰਦਾ। ਉਸ ਦੀਆਂ ਅੱਖਾਂ ਭਰ ਆਈਆਂ, ਪਰ ਇਸ ਵਾਰ ਉਸ ਦੀਆਂ ਅੱਖਾਂ ਵਿੱਚ ਦਰਦ ਨਹੀਂ ਬਲਕਿ ਸਕੂਨ ਸੀ। ਰੂਪੀ ਨੇ ਆਪਣੇ ਸਹੁਰਿਆਂ ਨੂੰ ਵੀ ਇਹ ਗੱਲ ਕਹੀ ਕਿ ਜਿਸ ਨੂੰ ਤੁਸੀਂ ਕਦੇ ਮਿੱਟੀ ਸਮਝਿਆ ਸੀ, ਅੱਜ ਉਹ ਕਿਸੇ ਦੀ ਪੂਰੀ ਦੁਨੀਆ ਬਣ ਚੁੱਕੀ ਹੈ। ਵਿਕਰਮ ਨੇ ਆਪਣੀ ਪਤਨੀ ਨੂੰ ਗਲ ਨਾਲ ਲਾਇਆ ਤੇ ਕਿਹਾ ਕਿ ਰੂਪੀ ਚੱਲ, ਇਸ ਘਰ 'ਚ ਹੁਣ ਤੂੰ ਇੱਕ ਮਿੰਟ ਵੀ ਨਹੀਂ ਰੁਕਣਾ। ਤੈਨੂੰ ਇੱਥੇ ਕੁਝ ਸਾਬਤ ਕਰਨ ਦੀ ਲੋੜ ਨਹੀਂ। ਜੋ ਤੇਰੇ ਨਾਲ ਹੈ ਉਹੀ ਤੇਰਾ ਆਪਣਾ। ਜੋ ਤੈਨੂੰ ਸਮਝ ਨਹੀਂ ਸਕੇ ਉਹਨਾਂ ਨੂੰ ਕੁਝ ਵੀ ਬੋਲਣ ਦੀ ਲੋੜ ਨਹੀਂ। ਰੂਪੀ ਨੇ ਬਹੁਤ ਪਿਆਰ ਨਾਲ ਆਪਣੀ ਬੱਚੀ ਦਾ ਮੱਥਾ ਚੁੰਮਿਆ ਤੇ ਬਿਨਾਂ ਕਿਸੇ ਗਿਲੇ ਸ਼ਿਕਵੇ, ਬਿਨਾਂ ਕਿਸੇ ਬੋਝ, ਉਸਨੇ ਆਪਣੇ ਪੁਰਾਣੇ ਦਰਦਾਂ ਨੂੰ ਉਸ ਦਰਵਾਜ਼ੇ 'ਤੇ ਹੀ ਛੱਡ ਦਿੱਤਾ ਤੇ ਆਪਣੇ ਪਤੀ ਦੇ ਨਾਲ ਵਾਪਸ ਆਪਣੇ ਘਰ ਆ ਗਈ। ਉਹਨਾਂ ਦੀ ਮੁਸਕਾਨ ਹੁਣ ਪੂਰੀ ਜ਼ਿੰਦਗੀ ਦੀ ਸੀ। ਉਸ ਦੇ ਕਦਮ ਹੁਣ ਬੋਝ ਨਹੀਂ ਸੀ। ਹੁਣ ਰੂਪੀ ਨੂੰ ਆਪਣੀ ਜ਼ਿੰਦਗੀ ਵਿੱਚ ਸਕੂਨ ਮਿਲ ਚੁੱਕਿਆ ਸੀ। ਇਹ ਸੱਚ ਹੈ ਕਿ ਕਦੇ-ਕਦੇ ਸਮਾਂ ਜ਼ਰੂਰ ਲੱਗਦਾ ਹੈ, ਪਰ ਰੱਬ ਹਰ ਕਿਸੇ ਦਾ ਹੱਕ ਉਸ ਨੂੰ ਜ਼ਰੂਰ ਦਿੰਦਾ ਹੈ ਤੇ ਜੇ ਕੋਈ ਇਨਸਾਨ ਕਿਸੇ ਨੂੰ ਸੱਚੇ ਦਿਲੋਂ ਪਿਆਰ ਕਰਦਾ ਹੋਵੇ, ਉਹ ਪਿਆਰ ਕਿਸੇ ਨਾ ਕਿਸੇ ਦਿਨ ਮੁਕੰਮਲ ਜ਼ਰੂਰ ਹੋ ਜਾਂਦਾ ਹੈ। ਇਹ ਕਹਾਣੀ ਅਧੂਰੀ ਰਹਿ ਗਈ ਸੀ, ਪਰ ਇਸ ਨੂੰ ਪੂਰੀ ਹੋਣ ਤੱਕ ਪੂਰੀ ਹੋਣ ਤੋਂ ਕੋਈ ਨਹੀਂ ਰੋਕ ਸਕਿਆ। ਦੋਸਤੋ, ਕੀ ਅੱਜ ਵੀ ਲੋਕ ਕਿਸੇ ਦੀ ਮਜਬੂਰੀ ਦੇਖ ਕੇ ਉਸ ਨੂੰ ਠੁਕਰਾ ਦਿੰਦੇ ਆ? ਕਿ ਇਨਸਾਨ ਦੀ ਦੀ ਪਹਿਚਾਣ ਉਸ ਦੇ ਹਾਲਾਤਾਂ ਨੂੰ ਦੇਖ ਕੇ ਹੁੰਦੀ ਆ ਜਾਂ ਫਿਰ ਉਸ ਦੇ ਦਿਲ ਨੂੰ?
ਕੀ ਇਨਸਾਨ।
ਜੇ ਤੁਹਾਨੂੰ ਕਦੇ ਕਿਸੇ ਨੇ ਤੁਹਾਡੇ ਹਾਲਾਤ ਦੇਖ ਕੇ ਛੱਡਿਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।